ਦੋਸਤੋ, ਤੁਹਾਡੇ ਨਾਲ ਨਾ ਇੱਕ ਬੇਹੱਦ ਹੀ ਜ਼ਰੂਰੀ ਗੱਲਬਾਤ ਸਾਂਝੀ ਕਰਨ ਲੱਗਿਆ। ਸੋਸ਼ਲ ਮੀਡੀਆ ਦਾ ਨੁਕਸਾਨ ਕਿੰਨਾ ਕੁ ਵੱਡਾ ਹੋ ਸਕਦਾ ਹੈ, ਉਸ ਦੇ ਬਾਰੇ ਇੱਕ ਖਾਸ ਜਾਣਕਾਰੀ। ਇੱਕ ਨਾ ਸਰਦਾਰ ਬੱਚਾ ਹੈ, ਮਹਿਕ ਪੰਡੋਰੀ, ਤੁਸੀਂ ਉਹਨੂੰ ਸੋਸ਼ਲ ਮੀਡੀਆ ਤੇ ਦੇਖਿਆ ਹੋਵੇਗਾ। ਉਹ ਲੋਕਾਂ ਤੇ ਤਵੇ ਲਗਾਉਂਦਾ, ਗਾਲਾਂ ਕੱਢਦਾ ਉਹਨਾਂ ਨੂੰ ਤੇ ਉਹਨਾਂ ਨੂੰ ਲਲਕਾਰਦਾ ਵੀ ਆਓ ਜੀ, ਮੇਰੇ ਕੋਲੇ ਆਓ, ਮੈਂ ਤੁਹਾਡਾ ਟਾਈਮ ਚੱਕੂੰਗਾ। ਹੁਣ ਜਿਨ੍ਹਾਂ ਬਾਰੇ ਉਹ ਬੋਲਦਾ ਸੀ, ਉਹ ਮੁੰਡੇ ਇਕੱਠੇ ਹੋ ਕੇ ਉਹਦੇ ਕੋਲੇ ਪਹੁੰਚ ਗਏ ਤੇ ਇਸ ਦੀ ਮਾਰ ਕੁਟਾਈ ਕੀਤੀ ਤੇ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰਤੀ। ਹੁਣ ਇਹ ਵਿਵਾਦ ਇੰਨਾ ਵੱਧ ਗਿਆ, ਕੁਝ ਗੈਂਗਸਟਰਾਂ ਨੇ ਉਹ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਮਾਰਤਾ। ਦੇਖੋ, ਸੋਸ਼ਲ ਮੀਡੀਆ ਤੋਂ ਨੁਕਸਾਨ ਕਿੰਨਾ ਹੈ। ਮੁੰਡਿਆਂ ਦੇ ਨਾਮ ਸੀ ਜੀ ਸੌਰਵਦੀਪ ਤੇ ਸਮਰਦੀਪ। ਇਹ ਦੋਨੋਂ ਸਿਰਫ 20 ਸਾਲ ਦੇ ਬੱਚੇ ਸੀ। ਗੱਲ ਸਿਰਫ ਸੋਸ਼ਲ ਮੀਡੀਆ ਤੋਂ ਸ਼ੁਰੂ ਹੋਈ ਆ, ਮਹਿਕ ਪੰਡੋਰੀ ਕਰਕੇ ਗੱਲ ਕਿੱਥੋਂ ਦੀ ਕਿੱਥੇ ਪਹੁੰਚ ਗਈ। ਹੁਣ ਦੋਸਤੋ, ਗੱਲ ਆ ਜਾਂਦੀ ਹੈ ਰੀਲ ਤੇ ਰੀਅਲ ਲਾਈਫ ਦੀ। ਰੀਅਲ ਲਾਈਫ ਕਿਹੜੀ ਹੁੰਦੀ ਹੈ? ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਹੋ, ਬੰਦਾ ਗੱਡੀਆਂ ਤੇ ਫਿਰਦਾ ਹੈ, ਹਥਿਆਰ ਦਿਖਾ ਰਿਹਾ ਹੈ, ਮਤਲਬ ਸ਼ਾਨੋ ਸ਼ੌਕਤ ਦਿਖਾਉਂਦਾ ਹੈ, ਪਰ ਅਸਲ 'ਚ ਉਹ ਕੀ ਹੁੰਦੇ ਨੇ? ਕੁਝ ਵੀ ਨਹੀਂ, ਸ਼ੋਸ਼ੇਬਾਜ਼ੀ। ਰੀਅਲ ਲਾਈਫ ਦੇ ਵਿੱਚ ਬੰਦੇ ਨੂੰ ਪਤਾ ਲੱਗਦਾ ਹੈ ਜ਼ਿੰਦਗੀ ਕਿੰਨੀ ਔਖੀ ਹੈ। ਬੜਾ ਔਖਾ ਹੈ ਜੀ ਕਮਾਉਣਾ, ਬੜਾ ਆਸਾਨ ਹੈ ਮਾਂ-ਬਾਪ ਦੇ ਸਿਰ ਤੇ ਖਾਣਾ। ਹੁਣ ਗੱਲ ਆ ਜਾਂਦੀ ਹੈ ਸੋਸ਼ਲ ਮੀਡੀਆ ਤੇ ਜਿਹੜੀ ਇਹ ਹੁੱਲੜਬਾਜ਼ੀ ਕਰਦੇ ਨੇ ਨੌਜਵਾਨ, ਇਹ ਜਿਹੜੇ ਗਾਲੀ ਗਲੋਚ ਕਰਦੇ ਨੇ। ਦੇਖੋ, ਕੋਈ ਵੀ ਇਨਸਾਨ ਕਿਸੇ ਦੀ ਗਾਲੀ ਗਲੋਚ ਕੋਈ ਨਹੀਂ ਸੁਣ ਸਕਦਾ। ਹੁਣ ਗੱਲ ਮੁੱਕਦੀ ਗੱਲ ਇੱਥੇ ਹੈ ਦੋਸਤੋ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਕਹਿਣਾ ਚਾਹੂੰਗਾ, ਨੌਜਵਾਨੋ, ਸੋਸ਼ਲ ਮੀਡੀਆ ਨੂੰ ਨਾ ਬੜੇ ਧਿਆਨ ਨਾਲ ਇਸਤੇਮਾਲ ਕਰੋ, ਐਜ਼ ਏ ਫਨ ਯੂਜ਼ ਕਰੋ, ਸਿਰਫ ਆਪਦੇ ਇੰਜੋਏ ਲਈ ਇਸ ਨੂੰ ਇਸਤੇਮਾਲ ਕਰੋ। ਇਹਨੂੰ ਬਾਹਲਾ ਸੀਰੀਅਸ ਹੋਣ ਦੀ ਲੋੜ ਨਹੀਂ, ਕਿਸੇ ਬਾਰੇ ਵੱਧ ਘੱਟ ਬੋਲਣ ਦੀ ਲੋੜ ਨਹੀਂ। ਆਪਦਾ ਵੀਡੀਓ ਬਣਾਉਣੀ ਆ ਬਣਾਓ, ਪਰ ਕਿਸੇ ਖਿਲਾਫ ਨਾ ਬੋਲੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਦਾ ਧਿਆਨ ਰੱਖੋਗੇ ਤੇ ਬੇਲੋੜੀਆਂ ਗਹਿਬਾਜ਼ੀ ਤੋਂ, ਬੇਲੋੜੀ ਹੁੱਲੜਬਾਜ਼ੀ ਤੋਂ ਗੁਰੇਜ਼ ਕਰੋਗੇ। ਧੰਨਵਾਦ।